ਦੇਖੋ ਜਿਹਦੇ ਆਰਡਰ ਹੋਏ ਨੇ ਇਸ ਸੈਟ ਦੇ ਚੀਫ ਦੇ 26 ਤਰੀਕ ਨੂੰ ਆਰਡਰ ਹੋਏ ਨੇਗੇ ਔਰ 27 ਨੂੰ ਮੈਨੂੰ ਆਰਡਰ ਰਿਸੀਵ ਹੋਏ ਨੇ ਔਰ 28 ਨੂੰ ਇੱਕ ਕੇਸ ਮਾਯੋਗ ਹਾਈ ਕੋਰਟ ਵਿੱਚ ਲੱਗਿਆ ਹੋਇਆ ਸੀਗਾ ਤੇ ਉਹਦੇ ਤਹਿਤ 28 ਤਰੀਕ ਨੂੰ ਜਿਹੜੇ ਸੈਟ ਦੇ ਮੈਂਬਰ ਉੱਥੇ ਹਾਈ ਕੋਰਟ ਦੇ ਵਿੱਚ ਹਾਜ਼ਰ ਸੀਗੇ ਉਹਨਾਂ ਨੂੰ ਮੈਂ ਆਪਣੇ ਆਫਿਸ ਰਿਕੁਐਸਟ ਕਰਕੇ ਬੁਲਾ ਲਿਆ ਸੀ ਔਰ ਉਹਨਾਂ ਤੋਂ ਇਸ ਕੇਸ ਦੇ ਬਾਰੇ ਪੂਰੀ ਜਾਣਕਾਰੀ ਹਾਸਲ ਕੀਤੀ। ਔਰ ਉਹ ਜਾਣਕਾਰੀ ਜਿਹੜੀ ਸੀਗੀ ਉਹ ਕਾਗਜ਼ੀ ਪੱਤਰੀ ਦੀ ਜਾਣਕਾਰੀ ਸੀ। ਅੱਜ ਜਿਹੜਾ ਇੱਥੇ ਪਟਿਆਲੇ ਆਣ ਦਾ ਮੰਤਵ ਸੀਗਾ ਉਹ ਸੀਗਾ ਕਿ ਮੈਂ ਮੌਕੇ ਨੂੰ ਦੇਖ ਕੇ ਔਰ ਮੌਕੇ ਤੇ ਜੋ-ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ ਮਤਲਬ ਜਿਹੜਾ ਵੀ ਐਵੀਡੈਂਸ ਫੋਰੈਂਸਿਕਲੀ ਐਗਜ਼ਾਮਿਨ ਕਰਨ ਦੀ ਲੋੜ ਆ ਉਹ ਅੱਜ ਅਸੀਂ ਬੈਠ ਕੇ ਵਿਚਾਰਿਆ ਹੈਗਾ। ਔਰ ਉਸ ਨੂੰ ਅਸੀਂ 1-2 ਦਿਨਾਂ ਦੇ ਵਿੱਚ ਇਕੱਠਾ ਕਰਾਂਗੇ। ਆ ਉਹ ਉਸ ਨੂੰ ਇਕੱਠਾ ਕਰਕੇ ਔਰ ਉਹਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਐਵਿਡੈਂਸ ਨੂੰ ਕਿੱਥੇ-ਕਿੱਥੇ ਕੀ ਥੀਰੀਜ਼ ਬਣਦੀਆਂ ਨੇ ਇਹਦੇ ਬਾਰੇ ਉਹ ਸਾਡੀਆਂ ਵਰਕਆਊਟ ਕਰਾਂਗੇ ਤੇ ਪਾਸੋਂ ਨੂੰ 2 ਤਰੀਕ ਨੂੰ ਫੇਰ ਅਸੀਂ ਇੱਥੇ ਸਾਰੇ ਆਵਾਂਗੇ ਔਰ ਪਾਸੋਂ ਨੂੰ ਮੈਂ ਆਮ ਲੋਕਾਂ ਨੂੰ ਪਟਿਆਲੇ ਦੇ ਨਿਵਾਸੀਆਂ ਨੂੰ ਵੀ ਜਿਦੇ ਕੋਲੇ ਇਸ ਇਨਸੀਡੈਂਟ ਬਾਰੇ ਕੋਈ ਵੀ ਐਵੀਡੈਂਸ ਹੋਵੇ ਕਿਸੇ ਕੋਲੇ ਕੋਈ ਰਿਕਾਰਡਿੰਗ ਹੋ ਸਕਦੀ ਆ ਕਿਸੇ ਨੂੰ ਕੋਈ ਜਾਣਕਾਰੀ ਹੋ ਸਕਦੀ ਆ ਉਹਦੇ ਬਾਰੇ ਅਪੀਲ ਕਰਾਂਗਾ ਕਿ ਉਹ ਆ ਕੇ ਸਾਨੂੰ ਇਹਦੇ ਬਾਰੇ ਦੱਸਣ ਔਰ ਇਹਦੇ ਲਈ ਅਸੀਂ ਇੱਕ ਨੰਬਰ ਵੀ ਅੱਜ ਤੁਹਾਡੇ ਮਾਧਿਅਮ ਦੇ ਦੇ ਹੀ ਰਹੀ ਲੋਕਾਂ ਨੂੰ ਦੇਣਾ ਚਾਹਾਂਗੇ ਇਹ ਨੰਬਰ ਤੁਸੀਂ ਸਾਰੇ ਆਪਣੇ ਟੀਵੀ ਚੈਨਲ ਤੇ ਜਾਂ ਜਿਹੜੇ ਜੇ ਪੋਟਾ ਹੋਣਗੇ ਉਹ ਉਹਦੇ ਚ ਪ੍ਰੋਜੈਕਟ ਕਰ ਦਿਓ ਖਬਰ ਦੇ ਵਿੱਚ ਪ੍ਰੋਜੈਕਟ ਕਰਾ ਦਿਓ ਜੀ ਕਾਈਂਡਲੀ ਇਹ ਹੈਗਾ 75083 00342 75083 00342 ਤੇ ਆਪਣਾ ਸਾਰਿਆਂ ਦਾ ਇਹ ਉਪਰਾਲਾ ਹੈਗਾ ਇਹ ਬਹੁਤ ਮਦਭਾਗਾ ਇਨਸੀਡੈਂਟ ਹੈਗਾ ਆਪਣੇ ਪੰਜਾਬ ਲਈ ਕਿਉਂਕਿ ਆਪਣਾ ਜਿਹੜਾ ਪੰਜਾਬ ਆ ਦੋਨਾਂ ਚੀਜ਼ਾਂ ਲਈ ਜਾਣਿਆ ਜਾਂਦਾ ਆਪਣੇ ਫੌਜੀ ਵੀ ਬਹੁਤ ਬਹਾਦਰ ਰਹੇ ਨੇ ਔਰ ਆਪਣੀ ਫੌਜੀਆ ਨੇ ਦੇਖੋ 1955 ਚ ਕਨੈਲ ਸਿੰਘ ਈਸਰੂ ਨੇ ਜਾ ਕੇ ਗੋਆ ਚ ਆਪਣਾ ਲਿਬਰੇਸ਼ਨ ਦਾ ਝੰਡਾ ਲਹਿਰਾਇਆ ਸੋ ਆਪਣੇ ਫੌਜੀ ਬਹੁਤ ਬਹਾਦਰ ਨੇ ਔਰ ਪਟਿਆਲੇ ਦੀ ਤਾਂ ਇਹ ਈਦਿਆਸਤ ਦੀ ਵੀ ਫੌਜ ਸੀ ਜਿਹੜੀ ਉਹ ਸ਼ੁਰੂ ਤੋਂ ਚੱਲਦੀ ਆਈ ਆ ਤੇ ਫੌਜੀਆ ਤੇ ਆਪਣੇ ਆ ਤੇ ਆਪਾਂ ਨੂੰ ਮਾਣ ਹੈਗਾ ਤੇ ਪੁਲਿਸ ਨੇਵੀ ਆਪਣੀ ਬਹੁਤ ਬਹਾਦਰੀ ਕੀਤੀ ਹੈ ਪੰਜਾਬ ਇੱਕ ਵਾਅਦਾ ਇਹੋ ਜਿਹਾ ਸੂਬਾ ਹੈਗਾ ਜਿੱਥੇ ਅੱਤਵਾਦ ਨੂੰ ਜੜੋਂ ਮਿਟਾਉਣ ਦੇ ਵਿੱਚ ਪੁਲਿਸ ਕਾਮਯਾਬ ਹੋਈ ਹੈ ਸੋ ਇਹੋ ਜਿਹੇ ਇਨਸੀਡੈਂਟ ਨਹੀਂ ਹੋਣੇ ਚਾਹੀਦੇ ਸੀ ਪਰ ਕਿਉਂਕਿ ਹੋਏ ਨੇ ਹੈਦੇ ਚ ਆਪਾਂ ਨੂੰ ਸਚਾਈ ਦੇ ਉੱਤੇ ਜਾਣ ਦਾ ਬਹੁਤ ਜ਼ਰੂਰੀ ਹੈ ਕਿਉਂਕਿ ਦੋ ਬਹੁਤ ਇੰਪੋਰਟੈਂਟ ਇੰਸਟੀਟਿਊਸ਼ਨਸ ਇਨਵੋਲਡ ਹੈਗੇ ਨੇ ਆਰਮੀ ਤੇ ਪੁਲਿਸ ਔਰ ਆਪਣੀ ਜਿਹੜੀ ਸਟੇਟ ਹੈਗੀ ਆ ਇਹ ਬਾਰਡਰ ਸਟੇਟ ਹੈ ਜੀ ਆ ਬਾਰਡਰ ਸਟੇਟ ਦੇ ਵਿੱਚ ਆ ਕੇ ਐਵੀਡੈਂਸ ਦਾ ਇਥੋਂ ਹੀ ਚੱਕਣਾ ਨਾ ਕਿ ਆਪਾਂ ਦੀ ਇਹ ਡਿਊਟੀ ਬੰਦੀ ਹੈ ਕਿ ਆਪਾਂ ਐਵੀਡੈਂਸ ਨੂੰ ਮੌਕੇ ਤੇ ਚੱਕੀਏ ਤੇ ਉਹਨੂੰ ਕਲੈਕਟ ਕਰੀਏ ਤਾਂ ਕਿ ਸਪੋਜ਼ ਸੀਬੀਆਈ ਕੋਲੇ ਵੀ ਜਾਂਦਾ ਉਹਨਾਂ ਕੋਲੇ ਐਵੀਡੈਂਸ ਤਾਂ ਹੋਵੇ ਨਾ ਜੀ ਇਹ ਬੇਸਿਕ ਚੀਜ਼ਾਂ ਤਾਂ ਆਪਾਂ ਨੂੰ ਸਮੇਂ ਸਿਰ ਕਰਨੀਆਂ ਬੰਦੀਆਂ ਨੇ ਕੇ ਸਰ ਏਸ ਹੈ ਜਿਹੜਾ ਕੁਸ਼ਵਿੰਦਰ ਸਿੰਘ ਬਾਦ ਜਿੰਦੇ ਦੇ بیٹے ਨੂੰ ਚਾਰ ਲੋਕਾਂ ਨੇ ਮਟਿਆ ਉਹ ਹੈ ਜਾਂ ਕਰਲਨ ਲੋ ਚਾਰ ਜਿਸਕਰ ਤੋਂ ਨੇ ਕਿਹਾ ਉਹ ਹੈ 14 ਅਜੰਸ ਕੀ ਹੈ ਨਹੀਂ ਨਹੀਂ ਆਪਾਂ ਇਹਦੇ ਬਾਰੇ ਕੋਈ ਵੀ 프리 ਕਨਸੀਵਡ ਨੋਸ਼ਨ ਨਾਲ ਨਹੀਂ ਜਾਦੇ ਜੀ ਆਪਾਂ ਸਾਰੇ ਐਵੀਡੈਂਸ ਨੂੰ ਐਗਜ਼ਾਮਨ ਕਰਕੇ ਫੇਰ ਹੀ ਇੱਕ ਨਤੀਜੇ ਤੇ ਪਹੁੰਚ ਪਾਵਾਂਗੇ ਵੀ ਆ ਵਾਕਿਆ ਹੋਇਆ ਹੈ ਹਾਂਜੀ ਥੈਂਕ ਯੂ ਥੈਂਕ ਯੂ ਫਿਰ ਫੋਟੋ ਕਰਦਾ ਹਾਂ ਹਾਂ ਫਿਰ ਫੋਟੋ ਕਰਦਾ ਕਰ ਦਉਂ ਔਰ ਇਹ ਇਸ ਇਨਸੀਡੈਂਟ ਦੀ ਗਹਿਰਾਈ ਤੱਕ ਜਾਇਆ ਜਾਏਗਾ ਗਹਿਰਾਈ ਤੱਕ ਜਾ ਕੇ ਜੋ ਵੀ ਦੋਸ਼ੀ ਹੈਗੇ ਨੇ ਉਹਨਾਂ ਨੂੰ ਸਜ਼ਾ ਦਵਾਈ ਜਾਏਗੀ ਅੱਜ ਅਜੇ ਪੁਲਿਸ ਅਧਿਕਾਰੀ ਵੀ ਬੁਲਾਏ ਗਏ ਸੀ ਸਿੱਟ ਵੱਲੋਂ ਜਿਨ੍ਹਾਂ ਦੇ ਮਾਮਲੇ ਅਰਜਾ ਜੀ ਨਹੀਂ ਅੱਜ ਨਹੀਂ ਬੁਲਾਏ ਗਏ ਜੀ ਅੱਜ ਜਿਸ ਸਮੇਂ ਪਹਿਲਾਂ ਬੇਨਤੀ ਕੀਤੀ ਤੁਹਾਨੂੰ ਅੱਜ ਅਸੀਂ ਸਿਰਫ ਡਾਕੂਮੈਂਟਰੀ ਐਵਿਡੈਂਸ ਇਕੱਠਾ ਕੀਤਾ ਡਾਕੂਮੈਂਟਰੀ ਤੇ ਉਹਨੂੰ ਫੋਰੈਂਸਿਕਲੀ ਐਗਜ਼ਾਮਿਨ ਕਰਨ ਦੀ ਪ੍ਰੋਸੈਸ ਸੈੱਟ ਕੀਤੀ ਹੈ ਜੀ ਕਿਉਂਕਿ ਜਿਹੜੇ ਡਾਕੂਮੈਂਟ ਹੁੰਦੇ ਨੇ ਜਿਹੜੇ ਫੋਰੈਂਸਿਕ ਐਵੀਡੈਂਸ ਹੁੰਦਾ ਉਹ ਕੋਈ ਉਹਦੇ ਚ ਬਾਇਸ ਨਹੀਂ ਹੁੰਦਾ ਉਹਦੇ ਚ ਕੋਈ ਉਹ ਨਹੀਂ ਹੁੰਦਾ ਉਹ ਜੋ ਹੁੰਦਾ ਉਸ ਤੇ ਮੁਤਾਬਕ ਹੁੰਦੇ ਨੇ ਸਰ ਉਸ ਤੋਂ ਬਾਅਦ ਆਪਾਂ ਜਿਹੜੇ ਵੀ ਮੁਲਾਜ਼ਮ ਹੈਗੇ ਨੇ ਜਾਂ ਜਿਹੜੇ ਵੀ ਇਹਦੇ ਚ ਐਕਟਰ ਇਨਵੋਲਡ ਹੈਗੇ ਨੇ ਇਨਸੀਡੈਂਟ ਦੇ ਵਿੱਚ ਉਹਨਾਂ ਸਾਰਿਆਂ ਨੂੰ ਵੀ ਸੱਦਾ ਦੇਵਾਂਗੇ ਉਹਨਾਂ ਨੂੰ ਅਸੀਂ ਇਹ ਪਲਾਨ ਕੀਤਾ ਕਿ 2 ਤਰੀਕ ਨੂੰ ਜਿਸ ਅਸੀਂ ਸਾਧਿਆਂ ਨੂੰ ਬਲਾਕ ਕੇ ਸਾਧਿਆਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ ਉਹਨਾਂ ਦੀ ਵਜਨ ਵੀ ਰਿਕਾਰਡ ਕੀਤੀ ਜਾਏਗੀ ਤਾਂ ਕਿ ਉਹਨਾਂ ਦਾ ਕੀ ਕਹਿਣਾ ਤੇ ਡਾਕੂਮੈਂਟਸ ਦਾ ਕੀ ਕਹਿਣਾ ਜਿਹੜਾ ਆਪਣਾ ਫੋਰੈਂਸਿਕ ਐਵਿਡੈਂਸ ਉਹਨਾਂ ਦੇ ਵਿੱਚ ਅਸੀਂ ਇੱਕ ਉਹ ਦੇਖ ਪਾਈਏ ਜਿੱਥੇ-ਜਿੱਥੇ ਕੋਈ ਕਨਟਰਡਿਕਸ਼ਨ ਨਜ਼ਰ ਆਏਗੀ ਉਹਨੂੰ ਫਿਰ ਡਿਟੇਲ ਚ ਐਗਜ਼ਾਮਿਨ ਕੀਤਾ ਜਾਏਗਾ ਸੀਸੀਟੀਵੀ ਦੇਖੀਏ ਕੀ ਲੱਗਦਾ ਪਹਿਲੇ ਦਾ ਆ ਕੇ ਸੀਸੀਟੀਵੀ ਵਿੱਚ ਦਿਖਾਈ ਦੇ ਰਹੀ ਸੀ ਅਫਸਰ ਸੇਵਾ ਜਾਂ ਨਹੀਂ ਦਿਖਾਈ ਦੇ ਰਹੀ ਦੇਖੋ ਜਿਹੜਾ ਸੀਸੀਟੀਵੀ ਫੁਟੇਜ ਹੈਗੀ ਆ ਉਹ ਨੂੰ ਅਸੀਂ ਪ੍ਰੋਪਰ ਕਰਨ ਲਈ ਔਰ ਉਹ ਨੂੰ ਪ੍ਰੋਪਰ ਐਗਜ਼ਾਮਨ ਕਰਨ ਲਈ ਸੀਐਫਐਸਐਲ ਸੈਂਟਰ ਫੋਰੈਂਸਿਕ ਸਾਇੰਸ ਲੈਬ ਨੇ ਜੀਆਂ ਜਿਹੜੀਆਂ ਭਾਰਤ ਸਰਕਾਰ ਦਾ ਅਦਦਾ ਹੈਗੇ ਤਾਂ ਕਿ ਟੋਟਲੀ ਇੰਪਾਰਸ਼ਲ ਉਹਦੇ ਲਈ ਜੱਜਮੈਂਟ ਲਈ ਉਹ ਨੂੰ ਭੇਜ ਦਿਆਂ ਸਰ ਮੈਂ ਕੁਝ ਤੁਸੀਂ ਕਹਿਆ ਐਕਸਟਰਾ ਵਿਡੈਂਸ ਲਈ ਅਸੀਂ ਉਹਨਾਂ ਨੂੰ ਅਪੀਲ ਕੀਤੀ ਲੋਕਾਂ ਨੂੰ ਵੀ ਆ ਕੇ ਅੱਗੇ ਦੋ ਇਹ ਜਿਹੜੇ ਕਿਹੜੇ ਤੋਂ ਲਿਸਟ ਨਹੀਂ ਹਲੇ ਤੱਕ ਮਿਲੇ ਕਿਉਂਕਿ ਸੀਸੀਟੀਵੀ ਫੁਟੇਜ ਪੁਲਿਸ ਨੂੰ ਸਬਮਿਟ ਕਰ ਚੁੱਕੇ ਐਮਐਲਆ ਰਿਪੋਰਟ ਜਿਹੜੀ ਕਿ ਮੈਡੀਕਲ ਫੋਰੈਂਸਿਕ ਮੈਡੀਸਨ ਦੇ ਡਾਕਟਰਸ ਨੇ ਬਣਾ ਕੇ ਦਿੱਤੀ ਹੈ ਉਹ ਸਬਮਿਟ ਹੋ ਚੁੱਕੀ ਹੈ ਫਿਰ ਪ੍ਰੋਬਲਮ ਕਿੱਥੇ ਆ ਗਈ ਹੈ ਮਤਲਬ ਨਹੀਂ ਪ੍ਰੋਬਲਮ ਕਿਤੇ ਨਹੀਂ ਆਦੀ ਇਹ ਦੇਖੋ ਇਹ ਤਾਂ ਹੋ ਗਿਆ ਜਿਹੜੇ ਆਫੀਸ਼ੀਅਲ ਐਵੀਡੈਂਸ ਸਾਡੇ ਕੋਲ ਆ ਚੁੱਕੇ ਨੇ ਇਸੇ ਇਹਨਾਂ ਨੂੰ ਆਪ ਦਾ ਸਫਾ ਮਿਸਲ ਤੇ ਲੈ ਚੁੱਕੇ ਆ ਵੀ ਆ ਮੈਡੀਕਲ ਦਾ ਵੀ ਰਿਪੋਰਟ ਆ ਗਈ ਉਹਦੇ ਤੇ ਸੀਐਫਐਸਐਲ ਦੇ ਬੰਦਿਓ ਆਪਣਾ EDV ਸਰਕਟ ਜਿਹੜਾ CCTV ਆ ਉਹਦੀ ਵੀ ਸਾਨੂੰ ਕਲੈਰਿਟੀ ਹੋ ਜੇਗੀ ਤੇ ਇਹ ਆ ਕਿ ਕਈ ਵਾਰੀ ਇਹ ਹੁੰਦਾ ਕਿ ਆਪਣੇ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਨਾ ਉਥੇ ਐਵੀਡੈਂਸ ਇਸ ਤਰ੍ਹਾਂ ਦਾ ਵੀ ਹੋ ਜਾਂਦਾ ਹੁੰਦਾ ਇਕੱਠਾ ਕਿ ਕੋਈ ਉਥੋਂ ਜਾ ਰਿਹਾ ਸੀ ਜੀ ਉਹਦੇ ਕੋਲੇ ਕੋਈ ਰਿਕਾਰਡਿੰਗ ਹੋਵੇ ਕਿਉਂਕਿ ਇਹ ਆਪਾਂ ਕੋਈ ਵੀ ਤੱਥ ਇਹੋ ਜਿਹਾ ਲੀਵ ਆਊਟ ਨਹੀਂ ਕਰਨਾ ਚਾਹਦੇ ਇਸ ਦਾ ਕਿ ਆਪਾਂ ਇਹ ਨੰਬਰ ਦੇ ਦਿਆਂ ਤੇ ਲੋਕਾਂ ਨੂੰ ਅਪੀਲ ਕਰਦੇ ਆਂ ਵੀ ਤੁਹਾਡੇ ਚੋਂ ਕੋਈ ਕਿਸੇ ਕੋਲੇ ਕੋਈ ਸੱਜਣ ਕੋਲੇ ਕੋਈ ਚੀਜ਼ ਹੋਵੇ ਜਿਹੜਾ ਕਿ ਆਪਾਂ ਨੂੰ ਸੱਚਾਈ ਐਸਟੈਬਲਿਸ਼ ਕਰਨ ਦੇ ਵਿੱਚ ਕੰਮ ਉਹ ਸਹਾਇੀ ਹੋਵੇ ਤਾਂਕਾ ਕਿ ਮੈਂ ਸਭ ਇੱਕ ਇੱਕ ਬਾਰ ਬਾਰ ਜਿਹੜਾ ਪਰਿਵਾਰ ਵੀ ਕਹਿ ਰਿਹਾ ਤੇ ਹਾਈਕੋਰਟ ਦੇ ਵਿੱਚ ਵੀ ਹੋਈ ਜੋ ਗੱਲ ਉਹਦੇ ਵਿੱਚ ਇਹ ਕਿਹਾ ਗਿਆ ਕਿ ਉਹਨਾਂ ਦੀ ਅਰੈਸਟ ਹੋਣੀ ਚਾਹੀਦੀ ਹੈ ਅਰੈਸਟ ਪਾਓ ਪਹਿਲਾਂ ਇਹ ਨੌਨ ਬਿਲੀਵेबल ਹੈਗਾ ਉਹਦੇ ਵਿੱਚ ਕਿ ਐਸਆਈ ਸੋਚ ਰਹੀ ਹੈ ਕਿ ਉਹਨੂੰ ਅਰੈਸਟ ਨਹੀਂ ਉਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਾਂਗਾ ਕਿਉਂਕਿ ਦੇਖੋ ਜਿਹੜੀਆਂ ਚੀਜ਼ਾਂ ਕ੍ਰਿਮਨੇ ਦੀ ਟੈਟਿਕ ਕੀਤੀਆਂ ਜਾਣੀਆਂ ਚਾਹੀਦੀਆਂ ਸੀ ਔਰ ਉਹ ਅਸੀਂ ਕਰਦੇ ਆਗੇ ਪਹਿਲਾ ਤੌਰ ਮਤਲਬ ਪਹਿਨਾ ਤਾਂ ਇਹ ਹੁੰਦਾ ਨਾ ਵੀ ਆਪਾਂ ਕਿਸੇ ਬੰਦੇ ਨੂੰ ਜੇ ਅਰੈਸਟ ਵੀ ਕਰਨਾ ਤਾਂ ਉਹਦਾ ਐਵੀਡੈਂਸ ਸਫਾ ਮਿਸਰ ਤੇ ਲੈ ਕੇ ਆਮਾਗੇ ਸਦਾ ਕਟਾ ਕਰਾਂਗੇ ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾ ਸਕਦੀ ਹੈ ਤਾਂ ਆਪਾਂ ਕਿਸੇ ਨੂੰ ਜੋ ਕਾਇਦਾ ਬਣਿਆ ਕਾਨੂੰਨ ਦਾ ਜੋ ਪ੍ਰੋਸੈਸ ਹੈਗਾ ਉਹ ਇਹੀ ਹੈਗਾ ਕਿ ਪਹਿਨਾ ਤੁਹਾਡੇ ਕੋਲ ਐਵੀਡੈਂਸ ਹੋਵੇ ਸਫਾ ਮਿਸਰ ਤੇ ਵੀ ਤੁਹਾਡੇ ਅਗੇਂਸਟ ਆ ਜਾਣਨ ਲਈ ਫੇਰ ਪੁਲਿਸ ਉਹਨਾਂ ਨੂੰ ਅਰੈਸਟ ਕਰਦੀ ਆ ਵੀ ਸਾਡੇ ਕੋਲੇ ਤਾਂ ਆ ਐਵੀਡੈਂਸ ਹੈ ਤੁਸੀਂ ਦੱਸੋ ਇਹਦੇ ਬਾਰੇ ਕੀ ਕਹਿੰਦਾ ਕੀ ਕਰਨਲ ਬਾਠ ਇਸੇ ਇਨਵੈਸਟੀਗੇਸ਼ਨ ਦਾ ਪਾਰਟ ਬਣ ਰਹੇ ਨੇ ਜੀ ਉਹਨਾਂ ਨੇ ਮਨਾਂ ਕੀਤਾ ਸੀਗਾ ਕਿ ਦੇਖੋ ਇਹ ਤੋਂ ਅੱਜ ਇੱਥੇ ਆਣ ਤੋਂ ਪਹਿਲਾਂ ਮੈਂ ਇਸ ਦੇ ਬਾਰੇ ਸਾਡਾ ਜਿਹੜੀ ਪਹਿਲਾਂ ਐਸਆਈਟੀ ਬਣੀ ਸੀ ਜਿਹਦੇ ਹੈੱਡ ਸ਼੍ਰੀ ਐਸਪੀਐਸ ਪਰਮਾਸ ਸੀਗੇ ਉਹਨਾਂ ਨਾਲ ਗੱਲਬਾਤ ਕਰਕੇ ਆਇਆ ਉਹਨਾਂ ਨੇ ਮੇਰੇ ਜਹਨ ਦੇ ਵਿੱਚ ਇਹ ਗੱਲ ਲਿਆਂਦੀਆ ਕਿ ਉਹਨਾਂ ਦੇ ਬੰਦਿਓ ਇਹ ਕਿਹਾ ਗਿਆ ਕਿ ਅਸੀਂ ਐਸਆਈਟੀ ਦਾ ਹਿੱਸਾ ਨਹੀਂ ਬਣਨਾ ਚਾਹੁੰਦੇ ਸੋ ਸਾਡੇ ਬੰਦੀਆਂ ਨੂੰ ਵੀ ਕੋਈ ਕਿਸੇ ਤੇ ਕੋਈ ਪ੍ਰੈਸ਼ਰ ਨਹੀਂ ਹੈਗਾ ਕਿ ਕੋਈ ਐਸਆਈਟੀ ਦਾ ਹਿੱਸਾ ਬਣੇ ਅਸੀਂ ਤਾਂ ਆਪਦੇ ਬੰਦੀਆਂ ਨੂੰ ਕਿਉਂਕਿ ਸਾਨੂੰ ਇਸ ਚੀਜ਼ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਇਸ ਚੀਜ਼ ਦਾ ਸਾਡਾ ਪ੍ਰੋਫੈਸ਼ਨ ਹੀ ਇਹ ਹੈ ਕਿ ਐਵੀਡੈਂਸ ਇਕੱਠਾ ਕਰਨਾ ਐਵੀਡੈਂਸ ਦੇ ਬੇਸਿਸ ਤੇ ਕਰਾਈਮ ਸੀਨ ਨੂੰ ਐਗਜ਼ਾਮਿਨ ਕਰਨਾ ਉਹ ਅਸੀਂ ਕਰਦੇ ਸਰ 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 ਕਿੰਨਾ ਨਿਕਲ ਪਏਗਾ ਜੇ ਪੀੜਤ ਪੱਖ ਸਾਹਮਣੇ ਨਹੀਂ ਆਉਂਦਾ ਬਾਕੀ ਦੀ ਜਾਂਚ ਆਪਾਂ ਕਰਦੇ ਆ ਉਹਦਾ ਰਿਜ਼ਲਟ ਉੱਪਰ ਕਿਸ ਕਿਸ ਤਰ੍ਹਾਂ ਲਿਖੀ ਨਹੀਂ ਪੀੜਤ ਪੱਖ ਦਾ ਤਾਂ ਇਹ ਆ ਨਾ ਦੇਖੋ ਪੀੜਤ ਪੱਖ ਬੰਨੀ ਉਹ ਐਫ ਆਈ ਆਰ ਦਰਜ ਕਰਾਈ ਗਈ ਆ ਕੰਪਲੇਂਟ ਆ ਉਹਨਾਂ ਨੇ ਤਾਂ ਆਪਣਾ ਪੱਖ ਦੱਸ ਹੀ ਦਿੱਤਾ ਹੋਵੇਗਾ ਪੀ ਆਰ ਮੋਂਚ ਦੇਰੀ ਹੋਈ ਆ ਕਾਰਵਾਈ ਲੇਟ ਹੋਈ ਆ ਪਰਿਵਾਰ ਦਾ ਦੋਚਾ ਉਸ ਬਾਰੇ ਹੁਣ ਤੱਕ ਐਸ ਆਈ ਟੀ ਦਾ ਟੂਕਮੈਂਟ ਦੇਖੋ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ ਤਾਂ ਹੀ ਅਸੀਂ ਇਹਦੇ ਚ ਡੇ ਟੂ ਡੇ ਕੰਮ ਕਰਦੇ ਆ ਵੀ ਕਿਹੜੀਆਂ ਚੀਜ਼ਾਂ ਜਿੱਥੇ ਕਈ ਚੀਜ਼ਾਂ ਹੁੰਦੀਆਂ ਨੇ ਵੀ ਜਿਹੜੀਆਂ ਇਮੀਡੀਏਟਲੀ ਨਾਲ ਦੀ ਨਾਲ ਕਰਨ ਵਾਲੀਆਂ ਹੁੰਦੀਆਂ ਨੇ ਜਿਸ ਦਾ ਸੀਸੀਟੀਵੀ ਦੀ ਕਵਰੇਜ ਮੋਬਾਈਲ ਦੀ ਉਹ ਲੋਕੇਸ਼ਨ ਵਗੈਰਾ ਉਹ ਸਾਰੀਆਂ ਕਾਰਵਾਈਆਂ ਨੂੰ ਕਰਨ ਲਈ ਇਮੀਡੀਏਟਲੀ ਅਸੀਂ ਇੱਥੇ ਆ ਕੇ ਕੰਮ ਸ਼ੁਰੂ ਕਰ ਦਿੱਤਾ ਹੈ। ਸਰ ਜੀ ਸਰ ਬਸ ਸਟੇਟਿੰਗ ਵੀ ਹੋਈ ਹੈ ਵੀਡੀਓ ਨਾਲ ਛੇੜਛਾੜ ਬੁੱਲੇ ਜਿਹੜੀ ਵੀਡੀਓ ਚੱਲਿਆ ਤੁਸੀਂ ਕਿੰਨਾ ਉਹ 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 ਸਾਰੀਆਂ ਗੱਲਾਂ ਜਿਸ ਦਾ ਮੈਂ ਤੁਹਾਨੂੰ ਦੱਸਿਆ ਕਿ ਇੱਕ ਇੰਪਾਰਸ਼ਲ ਏਜੰਸੀ ਹੈਗੀ ਹੈ ਸੈਂਟਰਲ ਫੋਰੈਂਸਿਕ ਸਾਇੰਸ ਲੈਬ ਜਿਹੜੀ ਬਿਲਕੁਲ ਹੀ ਭਾਦ ਸਕਾਦਾ ਦਾ ਦਾਦਾ ਜੀ ਜਿੱਥੇ ਪੰਜਾਬ ਪੁਲਿਸ ਜਾਂ ਕਿਸੇ ਹੋਰ ਦਾ ਉੱਥੇ ਕੋਈ ਉਹ ਨਹੀਂ ਹੈਗਾ ਉਹਦੇ ਕੋਲੇ ਹੀ ਅਸੀਂ ਭੇਜਿਆ ਉਹ ਸਾਡੇ ਇੰਸਪੈਕਟ ਨੂੰ ਐਗਜ਼ਾਮਨ ਕਰਾ ਦੇ। ਪਰ ਦੋ ਤਰੀਕ ਨੂੰ ਟਾਬਾ ਮਾਲਕ ਨੂੰ ਬੁਲਾਉਂਗੇ ਜਿਹੜਾ ਕਿ ਕਹਿ ਰਹੇ ਆ ਪਹਿਲਾਂ ਵੀ ਉਹਦੀ ਸ਼ਿਕਾਇਤ ਦੇ ਉੱਪਰ ਸਰ ਮਾਮਲਾ ਪਹਿਲਾਂ ਦਰਜ ਕਰ ਸਰ ਮੈਂ ਐਡ ਕਰਦੇ। ਅਸੀਂ ਦੇਖੋ ਇਹ ਤਾਂ ਜਦੋਂ ਮੈਂ ਤੁਹਾਨੂੰ ਇਹ ਕਹਦੇ ਆ ਹੈਗਾ ਕਿ ਟਾਬਾ ਮਾਲਕ ਜਿਹਦੀ ਪੰਡੀ ਐਫ ਆਈ ਆਰ ਜਿਹ ਉਹਦਾ ਤਾਂ ਆਣਾ ਆਣਾ ਹੀ ਹੈਗਾ ਕਿਉਂਕਿ ਉਹਦਾ ਆਲਰੇਡੀ ਡਾਕੂਮੈਂਟ ਹੋ ਗਿਆ ਅਸੀਂ ਤਾਂ ਉਹ ਤੋਂ ਇੱਕ ਸਟੈਪ ਅੱਗੇ ਜਾ ਰਹੇ ਆ ਵੀ ਅਸੀਂ ਸਾਰਿਆਂ ਦੀ ਓਪਨ ਸੱਦਾ ਦੇ ਦਿਆਂ ਵੀ ਹੋਰ ਵੀ ਕਿਸੇ ਕਿਸੇ ਦੀ ਟਾਬਾ ਮਾਲਕ ਤੇ ਉੱਥੇ ਟਾਬੇ ਤੇ ਵੀ ਹੋ ਸਕਦਾ 2-4 ਬੰਦੇ ਹੋਣ ਜਿਨ੍ਹਾਂ ਨੇ ਸਾਰੇ ਇਸ ਵਾਕਿਆ ਨੂੰ ਦੇਖਿਆ ਹੋਵੇ ਉਹ ਜਿਹੜੀ ਸੀਬੀਆਈ ਦੀ ਮੰਗ ਕਰ ਰਹੇ ਤੁਸੀਂ ਉਹਨੂੰ ਕਿਵੇਂ ਦੇਖ ਰਹੇ ਹੋ ਔਰ ਜਿਹੜੀ ਪਰਮਾਨ ਸਰਬ ਨੂੰ ਬਦਲ ਕੇ ਤੁਹਾਨੂੰ ਲਿਆਂਦਾ ਗਿਆ ਦੋਨੋਂ ਸਟੈਪ ਕਿਸ ਤਰ੍ਹਾਂ ਕਿਸ ਤਰ੍ਹਾਂ ਇਹਨੂੰ ਜਸਟੀਫਾਈ ਕਰੀ ਨੀ ਜਸਟੀਫਾਈ ਨਹੀਂ ਦੇਖੋ ਪਰਮਾਨ ਸਾਹਿਬ ਜਿਹੜਾ ਇੱਕ ਵਿਜੀਲੈਂਸ ਦਾ ਡਿਪਾਰਟਮੈਂਟ ਆ ਨਾ ਉਹ ਇੱਕ ਅਲੱਗ ਡਿਪਾਰਟਮੈਂਟ ਆ ਉਹ ਪੁਲਿਸ ਦਾ ਹਿੱਸਾ ਨਹੀਂ ਹੈਗਾ ਵਿਜੀਲੈਂਸ ਜਿਹੜਾ ਬਿਊਰੋ ਹੈਗਾ ਮੈਂ ਵੀ ਵਿਜੀਲੈਂਸ ਚ ਕੰਮ ਕੀਤਾ ਵਿਜੀਲੈਂਸ ਬਿਊਰੋ ਸਿਵਿਲિયન ਡਿਪਾਰਟਮੈਂਟ ਆ ਉਹ ਪੁਲਿਸ ਦਾ ਡਿਪਾਰਟਮੈਂਟ ਨਹੀਂ ਉਹ ਨਾ ਜਿਹੜਾ ਇਹ ਰਿਪੋਰਟਿੰਗ ਅਫੀਸਰ ਹੁੰਦਾ ਵਿਜੀਲੈਂਸ ਦਾ ਉਹ ਡੀਜੀਪੀ ਨੇ